ਪਹਿਲਾਂ ਇਹਨੇ ਦਿੱਤਾ 14 ਤੋਂ 15, ਦੂਜੇ ਸੂਏ ਦਿੱਤਾ ਇਹਨੇ 17 ਤੋਂ 18।
ਤੇ ਦੂਜੇ ਸੂਏ ਦਿੱਤਾ ਇਹਨੇ 17 ਤੋਂ 18।
ਹਾਂਜੀ।
ਇਸ ਵਾਰ ਫਿਰ ਕੀ ਉਮੀਦ ਆ?
ਐਤਕੀ ਤਾਂ ਐਂ ਲੱਗਦਾ ਵੀ 20 ਬੂਚ ਵੜੂਗੀ।
ਅੱਛਾ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਤੀਜਾ ਸੂਆ ਇਹਨੇ ਸੂਣਾ। ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ, ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਆ ਗਈ। ਬਾਕੀ ਕੱਦ ਕਾਠ ਵੀ ਚੰਗਾ, ਵਧੀਆ ਚੰਗੇ ਢਾਂਚੇ ਦੀ ਹੈਗੀ ਤੇ ਤਿਆਰੀ ਵੀ ਬਹੁਤ ਚੰਗੀ ਹੈਗੀ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ। ਅੱਖਾਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨੀਲੀ ਰਾਵੀ ਵਾਲੀਆਂ, ਕੁੰਡੇ ਸਿੰਗਾਂ ਦੀ ਹੈ, ਚੰਗੀ ਸੰਭੀ ਪਲੀ ਹੈ। ਤੇ ਪਿੰਡੇ ਦੇ ਉੱਤੇ ਤੁਸੀਂ ਨਾੜਾਂ ਨੂੜਾਂ ਦੇਖ ਸਕਦੇ ਹੋ, ਬਹੁਤ ਆ। ਤੇ ਬਾਕੀ ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੀ, ਮੁੱਠੀ ਦੀ ਚੁਆਈ ਵਾਲੇ ਥਣ ਆ, ਬਹੁਤ ਵਧੀਆ। 2-4 ਦਿਨ ਹਜੇ ਇਹਦੇ ਦਿਨ ਪੂਰੇ ਹੋਣ ਦੇ ਪਏ ਆ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਉੱਪਰ ਨੀਚੇ ਵੀ ਲਿਆ ਸਕਦਾ ਹੁੰਦਾ ਕਈ ਵਾਰੀ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੌੜਾਈ ਬਹੁਤ ਹੈ। ਬਾਕੀ ਤਿਆਰੀ ਬਹੁਤ ਚੰਗੀ ਹੈ, ਦੇਖ ਸਕਦੇ ਹੋ। ਬੈਕ ਸਾਈਡ ਨੂੰ ਵੀ ਮੈਂਹ ਦਾ ਵੀ ਲੇਵਾ ਚੰਗਾ ਕੱਢੂਗੀ ਹੋਰ।
ਹਾਂ ਪੁੱਤ।
ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਚੰਗੀ ਹੈ। ਸਾਰੇ ਪੱਖਾਂ ਤੋਂ ਮੱਝ ਚੰਗੀ ਸੰਭੀ ਪਲੀ ਹੈ ਤੇ ਚੰਗੀ ਸਾਫ ਸੁਥਰੀ ਮੱਝ ਹੈਗੀ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਮੱਝ ਦੀ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਜੋਗਿੰਦਰ ਸਿੰਘ।
ਠੀਕ ਹੈ ਜੀ। ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੋਈ ਹੈਗੀ?
ਹਾਂਜੀ, ਘਰ ਦੀ ਬਿਲਕੁਲ ਜੀ, ਜੰਮਪਲ।
ਠੀਕ ਹੈ। ਤੇ ਘਰੇਲੂ ਹੀ ਪਸ਼ੂ ਆ ਸਾਰੇ, ਕੋਈ ਵਪਾਰ ਦਾ ਕੰਮ ਨਹੀਂ ਹੈ ਨਾ?
ਕੋਈ ਵਪਾਰ ਦਾ ਕੰਮ ਨਹੀਂ ਜੀ।
ਠੀਕ ਹੈ। ਤੇ ਇਸ ਵਾਰ ਕਿਹੜਾ ਸੂਆ ਸੂਣਾ ਇਹਨੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਕੱਢਦੀ ਆ ਬਾਈ ਇਹ?
ਇਹ 4 ਦਿਨ, 4 ਤੋਂ 5 ਦਿਨ ਲੈ ਜੂ।
4-5 ਦਿਨਾਂ 'ਚ ਦਿਨ ਪੂਰੇ ਹੋਣ ਤੇ ਪਏ।
ਹਾਂਜੀ ਹਾਂਜੀ।
ਠੀਕ ਆ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਵੱਧ ਘੱਟ ਵੀ ਜਾ ਸਕਦਾ ਹੈ ਨਾ।
ਇਹ ਹਾਂਜੀ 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 ਹਾਂਜੀ।
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲਾਂ ਇਹਨੇ ਦਿੱਤਾ 14 ਤੋਂ 15, ਦੂਜੇ ਸੂਏ ਦਿੱਤਾ ਇਹਨੇ 17 ਤੋਂ 18।
ਤੇ ਦੂਜੇ ਸੂਏ ਦਿੱਤਾ ਇਹਨੇ 17 ਤੋਂ 18।
ਹਾਂਜੀ।
ਇਸ ਵਾਰ ਫਿਰ ਕੀ ਉਮੀਦ ਆ?
ਐਤਕੀ ਤਾਂ ਐਂ ਲੱਗਦਾ ਵੀ 20 ਬੂਚ ਵੜੂਗੀ।
ਅੱਛਾ, 20 ਬੂ ਦੇ ਸਕਦੀ ਹੈ।
ਹਾਂ, ਦੇ ਸਕਦੀ ਹੈ।
ਠੀਕ ਹੈ। ਤੇ ਬਾਕੀ ਸੇਵਾ ਤੇ ਵੀ ਹੁੰਦਾ ਹਨਾ।
ਇਹ ਤਾਂ ਹੈਗਾ ਹੀ ਆ, ਸੇਵਾ ਤੇ ਵੀ ਨਿਰਭਰ ਕਰਦਾ।
ਠੀਕ ਹੈ। ਤੇ ਬਾਈ ਕਿਵੇਂ ਰਹੀ ਆਉਂ ਚੋਣ ਚਾਣ ਚ?
ਮੈਂ ਕਹਿੰਦਾ ਯਾਰ, ਅਸੀਂ ਤਾਂ ਇਹਨੂੰ ਨਲਕਾ ਹੀ ਕਹਿੰਦੇ ਸੀ, ਮੈਂ ਤਾਂ ਕਹਿੰਦੇ ਹੀ ਨਹੀਂ।
ਅੱਛਾ, ਠੀਕ ਹੈ।
ਹਾਂ,
ਦੁੱਧ ਲੰਮਾ ਸਮਾਂ ਦੇ ਗਈ ਸੀ?
ਮੈਂ ਕਹਿੰਦਾ ਕੋਈ ਅੰਤ ਹੀ ਨਹੀਂ।
ਠੀਕ ਹੈ। ਤੇ ਥਣਾਂ ਥੁਣਾ ਆਨੇ ਕੋ ਕਿਵੇਂ ਆ?
ਮੈਂ ਕਹਿੰਦਾ ਗਾਰੰਟੀ ਹੈ।
ਗਾਰੰਟੀ ਹੈ ਸਭ ਕਾਹੇ ਦੀ। ਠੀਕ ਹੈ। ਤੇ ਬਾਈ ਜਿਹੜਾ ਇਹਦੇ ਟੀਕਾ ਲੱਗਿਆ ਵਾ, ਉਹਦਾ ਕੁਝ ਪਤਾ ਕਿ ਨਹੀਂ?
ਠੀਕ ਆ ਯਾਰ, ਬਾਰੀ ਕੋਈ ਐਡੀ ਬੜੀ ਉਹ ਲਿਖਤ ਨਹੀਂ ਕਰੀ ਅਸੀਂ, ਲਿਖਿਆ ਨਹੀਂ।
ਲਿਖਿਆ ਨਹੀਂ ਮਤਲਬ।
ਹਾਂ ਹਾਂ, ਟੀਕਾ ਤਾਂ ਪੂਰਾ ਹੀ ਵਧ ਗਿਆ ਭਰਿਆ, ਪਰ ਅਸੀਂ ਸਾਂਭ ਕੇ ਨਹੀਂ ਰੱਖਿਆ।
ਠੀਕ ਹੈ, ਯਾਨੀ ਭਰਿਆ ਤਾਂ ਚੰਗਾ ਹੀ ਹੋਣਾ। ਠੀਕ ਹੈ ਬਾਈ।
ਹਾਂ ਜੀ।
ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ ਇਹਦਾ ਕਰ ਦਾਂਗੇ 270।
270।
ਹਾਂਜੀ।
ਠੀਕ ਆ। ਬਾਕੀ ਹੋ ਜੂ ਮੌਕੇ ਤੇ ਮਾਨਤਾਨ ਹਨਾ।
ਚਲੋ ਉਹ ਤਾਂ ਮੌਕੇ ਤੇ ਮਾਣ ਤਾਣ ਹੋ ਜਾਂਦਾ ਜੀ।
ਠੀਕ ਆ।
ਹਾਂਜੀ।
ਦੋਸਤੋ, ਡਿਟੇਲ ਆਪਾਂ ਇਹਦੀ ਤਕਰੀਬਨ ਲੈਤੀ ਹੈ ਸਾਰੀ ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ। ਨੀਲੀ ਰਾਵੀ ਦੇ ਵਿੱਚ ਪੈਂਦੀ ਹੈ, ਚੰਗੀ ਕੁਆਲਿਟੀ ਦੀ ਹੈ, ਚੰਗੀ ਸੰਭੀ ਪਲੀ ਹੈ। ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ, ਤਿਆਰੀ ਅੱਜ ਵੀ ਬਹੁਤ ਹੈ, ਪਰ ਹਜੇ ਦਿਨ ਇਹਨੇ ਲੈ ਜਾਣੇ ਆ ਤੇ ਮੈਂ ਇਹਦਾ ਵੀ ਉਦੋਂ ਨੂੰ ਬਹੁਤ ਚੰਗਾ ਅਡਰ ਇਹਨੇ ਤਿਆਰ ਕਰ ਲੈਣਾ।
ਪਾਣੀ ਪੀ ਲਾ।
ਥੋੜੇ ਦੀ ਕੁਆਲਿਟੀ ਦੇਖ ਸਕਦੇ ਹੋ।
ਛੋ ਛੋ।
ਮੋੜ ਲਾ।
ਛੋ ਛੋ।
ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਥਣਾਂ ਦੇ ਵਿੱਚ ਵਿੱਥੀ, ਬਾਕੀ ਤਿਆਰੀ ਅੱਜ ਵੀ ਬਹੁਤ ਚੰਗੀ ਹੈ।
ਆ ਜਾ ਪੁੱਤ।
ਚੰਗੀ ਸੰਭੀ ਪਲੀ ਹੈ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ ਤੇ ਚੰਗੇ ਦੁੱਧ ਦੀ ਇਹ ਤੋਂ ਉਮੀਦ ਆ ਗਈ। ਅੱਖਾਂ ਨੀਲੀ ਰਾਵੀ ਵਾਲੀਆਂ, ਬਾਡੀ ਢਾਂਚਾ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਗਾ। ਨਾੜਾਂ ਦੇਖ ਸਕਦੇ ਹੋ ਤੁਸੀਂ, ਨਾੜਾਂ ਬਹੁਤ ਆ ਲੇਵੇ ਦੇ ਉੱਤੇ ਦੇਖੋ। ਬਾਕੀ ਮੂਹਰ ਨੂੰ ਵੀ ਅਡਰ ਚੰਗਾ ਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ।
ਆ ਜਾ ਪੁੱਤ, ਆ ਜਾ।
ਬਾਕੀ ਤਸੱਲੀ ਤੁਸੀਂ ਕਰਨੀ ਹੈ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ, ਇੱਥੇ ਆ ਕੇ ਤਸੱਲੀ ਕਰ ਲਿਓ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਇੱਕ ਵਾਰੀ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਦੇ ਹਾਂ।
ਹਾਂ ਹਾਂ।
ਅਡਰ ਮੂਹਰ ਨੂੰ ਵੀ ਬਹੁਤ ਆ। ਬਾਕੀ ਆ ਬੈਕ ਸਾਈਡ ਤੋਂ ਦੇਖ ਸਕਦੇ ਹੋ, ਸੂਹ ਤਾਈਂ ਹਵਾਨਾ ਕੱਢੂਗੀ ਤਾਂ ਤਾਈਂ ਦੇਖੋ।
ਬਸ ਪੁੱਤ, ਬਸ।
ਤਿਆਰੀ ਬਹੁਤ ਵਧੀਆ ਹੈਗੀ। ਮੈਂ ਇਹਦਾ ਵੀ ਚੰਗਾ ਅਡਰ ਤਿਆਰ ਕਰੂਗੀ ਅੱਗੇ ਪਿੱਛੇ ਦਾ। ਤੇ ਤੁਹਾਨੂੰ ਦੁਬਾਰੇ ਆਪਾਂ ਤਸੱਲੀ ਕਰਾ ਦਿੰਦੇ ਹਾਂ ਸਮਾਰ ਕੇ, ਦੇਖ ਸਕਦੇ ਹੋ।
ਬਸ ਪੁੱਤ।
ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ, ਮੱਝ ਚੰਗੀ ਹੈ। ਧੰਨਵਾਦ।